ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਜੀਤ Mandvi TV। ਗੱਲ ਕਰਦੇ ਹਾਂ ਆਪਣੇ ਭਾਈਚਾਰੇ, ਸ਼ਰੀਕੇ, ਬਰਾਦਰੀ, ਰਿਸ਼ਤੇਦਾਰੀ ਦੀ। ਆਪਾਂ ਛੋਟੇ ਛੋਟੇ ਹੁੰਦੇ ਹਾਂ, ਆਪਣਾ ਮਾਂ ਪਿਓ ਪਾਲਦਾ ਪੋਸਦਾ ਆਪਾਂ ਨੂੰ, ਪੜ੍ਹਾਈ ਲਿਖਾਈ, ਚੰਗੇ ਸੰਸਕਾਰ, ਜਿੰਨਾ ਕੁ ਉਹਨਾਂ ਦੀ ਇਨਕਮ ਦਾ ਸਾਧਨ ਹੁੰਦਾ, ਉਹਦੇ ਅਕੋਰਡਿੰਗ ਹਰ ਮਾਂ ਪਿਓ ਨੂੰ ਇਹ ਹੁੰਦਾ ਕਿ ਮੈਂ ਆਪਣੇ ਬੱਚਿਆਂ ਦੀ ਸਹੀ ਪਰਵਰਿਸ਼ ਕਰਾਂ। ਉਹ ਸਹੀ ਪਰਵਰਿਸ਼ ਕਰਦੇ ਨੇ ਬੱਚਿਆਂ ਦੀ। ਅਸੀਂ ਛੋਟੇ ਛੋਟੇ ਹੁੰਦੇ ਹਾਂ ਜਦੋਂ, ਅਤੇ ਕਿੰਨਾ ਆਪਸ ਦੇ ਵਿੱਚ ਪਿਆਰ ਹੁੰਦਾ ਹੈ ਭੈਣਾਂ ਭਰਾਵਾਂ ਦਾ। ਆਪਸ 'ਚ ਲੜਦੇ ਝਗੜਦੇ ਵੀ ਹਾਂ, ਪਰ ਉਹ ਲੜਾਈ ਜਿਹੜੀ ਹੁੰਦੀ ਆ, ਉਹ ਇੱਕ ਨਿਵੇਕਲੀ ਜਿਹੀ ਹੁੰਦੀ ਆ, ਹੈ ਨਾ। ਮਤਲਬ ਕਿ ਇੱਕ ਦੂਜੇ ਦੇ ਪ੍ਰਤੀ ਗੁੱਸਾ ਗਿਲਾ, ਉਹਨੂੰ ਚੀਜ਼ ਵੱਧ ਮਿਲ ਗਈ, ਮੈਨੂੰ ਘੱਟ ਮਿਲੀ ਹੈ, ਉਹਨੂੰ ਤੁਸੀਂ ਕੰਮ ਕਿਉਂ ਕਿਹਾ ਹਾ, ਇਹ ਮੈਨੂੰ ਉਹਨੂੰ ਕਿਉਂ ਨਹੀਂ ਕਿਹਾ, ਮੈਂ ਕਿਉਂ ਕਰਾਂ ਇਹ ਕੰਮ, ਜਾਂ ਉਹਨੂੰ ਵੀ ਕਹੋ, ਜਾਂ ਇੱਕ ਦਾ ਕਸੂਰ ਹੋਣਾ ਅਤੇ ਸਾਰਿਆਂ ਨੂੰ ਗਾਲਾਂ ਪੈ ਜਾਣੀਆਂ ਅਤੇ ਫਿਰ ਨਾਰਾਜ਼ਗੀ ਮਹਿਸੂਸ ਕਰਨੀ ਕਿ ਮੈਂ ਤਾਂ ਕੀਤਾ ਹੀ ਕੁਛ ਨਹੀਂ, ਮੈਨੂੰ ਵਿੱਚ ਕਿਉਂ ਇਹਦੇ ਵਿੱਚ ਮਧੋਲਿਆ ਜਾ ਰਿਹਾ, ਹੈ ਨਾ। ਸੋ ਛੋਟੀਆਂ ਛੋਟੀਆਂ ਲੜਾਈਆਂ ਝੜਾਈਆਂ ਅਤੇ ਪਿਆਰ ਵੀ, ਮਤਲਬ ਕਿ ਸਵੇਰੇ ਸ਼ਾਮ ਮਾਤਾ ਪਿਤਾ ਨੇ ਪ੍ਰਸ਼ਾਦਾ ਪਾਣੀ ਵਧੀਆ ਛਕਾਉਣਾ, ਬਾਹਰ ਕਿਤੇ ਉਹਦੇ ਤੁਹਾਨੂੰ ਆਵਾਜ਼ ਮਾਰ ਕੇ, ਹਾਂਜੀ, ਕੱਪੜਾ ਲੀੜਾ, ਸੰਡੇ ਐਤਵਾਰ ਨੂੰ ਨਹਾਉਣਾ ਧੋਣਾ, ਅਤੇ ਕਿਆ ਮਤਲਬ ਕਿ ਉਹ ਚੀਜ਼ ਇੱਕ ਨਿਵੇਕਲਾ ਹੀ ਬਚਪਨਾ ਹੁੰਦਾ ਹੈ, ਹੈ ਨਾ। ਜਦੋਂ ਤੁਸੀਂ ਥੋੜ੍ਹੇ ਜਿਹੇ ਜਵਾਨ ਹੋ ਜਾਂਦੇ ਹੋ, ਸਕੂਲ 'ਚ ਲੱਗ ਜਾਂਦੇ ਹੋ, ਪੜ੍ਹਨ ਲੱਗ ਜਾਂਦੇ ਹੋ, ਤੁਹਾਡੇ ਤੋਂ ਜਿਹੜਾ ਵੱਡਾ ਭੈਣ ਭਰਾ ਹੁੰਦਾ ਆ, ਉਹਦੀ ਸ਼ਾਦੀ ਹੋ ਜਾਂਦੀ ਹੈ ਅਤੇ ਜਦੋਂ ਜੇ ਤਾਂ ਤੁਹਾਡੀ ਸਿਸਟਰ ਆ, ਹੈ ਨਾ, ਉਹਨੇ ਆਪਣੇ ਘਰੇ ਜਾਣਾ ਹੁੰਦਾ ਅਤੇ ਕਿੰਨਾ ਤੁਸੀਂ ਮਤਲਬ ਕਿ ਇੰਨਾ ਹਾਰਡ ਹੁੰਦਾ ਕਿਉਂਕਿ ਆਪਾਂ ਅਲੱਗ ਨਹੀਂ ਹੋਏ ਹੁੰਦੇ, ਰਿਸ਼ਤੇਦਾਰੀ 'ਚ ਵੀ ਕਿਤੇ ਜਾਂਦੇ ਤਾਂ ਇਕੱਠੇ ਜਾਂਦੇ ਹਾਂ। ਅਤੇ ਜਦੋਂ ਚਲੀ ਜਾਂਦੀ ਹੈ ਤਾਂ ਬੜਾ ਮਨ 'ਚ ਵੈਰਾਗ, ਬੜਾ ਉਹਨੂੰ ਮਿਸ ਕਰਦੇ ਹਾਂ ਵੀ ਹੈ ਨਾ ਚਲੀ ਗਈ, ਚਾਈਂ ਚਾਈਂ ਉਹਦੇ ਕੋਲ ਜਾਂਦੇ ਵੀ ਹਾਂ, ਫਿਰ ਉਹਨੂੰ ਲੈਣ ਵੀ ਆਉਂਦੇ ਹਾਂ, ਹੈ ਨਾ। ਅਤੇ ਉਹ ਦਿਨ ਟੱਪ ਕੇ ਜਿੱਦਾਂ ਉਹਦਾ ਆਪਣਾ ਘਰ ਚੱਲਣ ਲੱਗ ਜਾਂਦਾ, ਮੁੜ ਕੇ ਉਸ ਤੋਂ ਅਗਲੇ ਦੀ ਵਾਰੀ ਆ ਜਾਂਦੀ ਹੈ, ਹੈ ਨਾ ਜੀ, ਉਹ ਵੀ ਜਾਂ ਭੈਣ ਆ ਜਾਂ ਭਰਾ ਆ, ਵਾਰੀ ਵਾਰੀ ਉਹ ਸਾਰੇ ਜਿੱਦਾਂ ਵਿਆਹੇ ਜਾਂਦੇ ਨੇ ਅਤੇ ਮਤਲਬ ਕਿ ਭੈਣਾਂ ਤਾਂ ਆਪਣੇ ਘਰੇ ਚਲੀ ਜਾਂਦੀਆਂ ਨੇ, ਜਿਹੜੇ ਭਰਾ ਹੁੰਦੇ ਨੇ ਫਿਰ ਉਹ ਮਤਲਬ ਕਿ ਜਾਂ ਇੱਕ ਨੇ ਤਾਂ ਫਿਰ ਤਾਂ ਕਹਿਣਾ ਹੀ ਕੀ ਆ, ਜਾਂ ਦੋ ਤਿੰਨ ਤੁਸੀਂ ਭਰਾ ਹੈਗੇ ਹੋ, ਹੈ ਨਾ। ਅਤੇ ਜਦੋਂ ਵਿਆਹਿਆ ਜਾਂਦਾ ਵੱਡਾ ਭਰਾ ਤਾਂ ਬੜਾ ਚਾਅ ਹੁੰਦਾ ਵੀ ਹਾਂ ਵੀ ਸਾਡੇ ਘਰੇ, ਹੈ ਨਾ, ਕੋਈ ਇੱਕ ਨਵਾਂ ਜੀਅ ਆਇਆ ਅਤੇ ਬੜਾ ਚਾਅ ਮਿਲਾਪ ਹੁੰਦਾ ਬਹੁਤ। ਅਤੇ ਜੇ ਤਾਂ ਸੁਚੱਜਾ ਜੀਅ ਆ ਜਾਵੇ ਤਾਂ ਫਿਰ ਤਾਂ ਨੌ ਨਿਹਾਲਾਂ ਨੇ, ਹੈ ਨਾ। ਅਤੇ ਪਰ ਇੱਦਾਂ ਦਾ ਚਾਂਸ ਘੱਟ ਹੀ ਹੁੰਦਾ ਆ, ਬਹੁਤ ਘੱਟ ਹੁੰਦਾ ਆ। ਅਤੇ ਫਿਰ ਦੂਜੇ ਦਾ ਵੀ ਹੋ ਜਾਂਦਾ ਆ, ਹੈ ਨਾ, ਦੋਵਾਂ ਦਾ ਹੋ ਗਿਆ, ਤਿੰਨਾਂ ਦਾ ਹੋ ਗਿਆ, ਹੈ ਨਾ, ਉਹ ਥੋੜ੍ਹਾ ਆਪੋ ਆਪਣਾ ਕਰਨ ਲੱਗ ਗਏ, ਮਾਂ ਪਿਓ ਥੋੜ੍ਹਾ ਜਿਹਾ ਫਿਰ ਪਿੱਛੇ ਨੂੰ ਹਟ ਜਾਂਦਾ, ਹੈ ਨਾ। ਹਾਲਾਂਕਿ ਜੇ ਸੋਚਿਆ ਜਾਵੇ ਤਾਂ ਸਿਆਣਾ ਧੀ ਪੁੱਤਰ ਤਾਂ ਮਤਲਬ ਕਿ ਨਹੀਂ ਹਮੇਸ਼ਾ ਉਹਨਾਂ ਦੇ ਨਾਲ ਹੀ ਚੱਲਦਾ ਆ, ਬਟ ਸਾਰੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਹੈ ਨਾ। ਇਹ ਦੇਖੋ ਅੰਗੂਠਾ, ਇਹਦੀ ਕਿੰਨੀ ਹਾਈਟ ਆ, ਇਹ ਉਂਗਲ ਦੀ ਹਾਈਟ ਕਿੰਨੀ ਹੈ, ਇਹਦੀ ਕਿੰਨੀ ਹੈ, ਇਹਦੀ ਕਿੰਨੀ ਹੈ। ਸੋ that according ਪਰਿਵਾਰ ਦੇ ਵਿੱਚ ਮਤਲਬ ਕਿ ਵੀ ਹੁੰਦਾ ਹੀ ਆ, ਹੈ ਨਾ। ਸੋ ਗੱਲ ਕਰਦੇ ਹਾਂ ਕਿ ਤੁਹਾਡਾ ਆਪੇ 'ਚ ਕਿੰਨਾ ਪਿਆਰ ਹੁੰਦਾ ਆ ਤੇ ਭਰਾ, ਜਦੋਂ ਭਰਾ ਕਹਿਣਾ ਤੇ ਮੂੰਹ ਭਰਦਾ ਆ, ਹੈ ਨਾ। ਤੇ ਭਰਾ ਸ਼ਰੀਕ ਕਦੋਂ ਬਣ ਜਾਂਦਾ ਹੈ? ਸ਼ਰੀਕ ਦੇਖੋ, ਜਦੋਂ ਤੁਹਾਡੇ ਮੂੰਹ 'ਚੋਂ ਲਫ਼ਜ਼ ਨਿਕਲਦਾ ਆ, ਭਰਾ ਨਿਕਲਦਾ ਆ, ਕਿੰਨਾ ਤੁਹਾਡਾ ਮਤਲਬ ਕਿ ਸੌਫਟ, ਕਾਈਂਡਲੀ ਸੌਫਟ ਤੁਹਾਡੇ ਮੂੰਹ 'ਚੋਂ ਕੁਛ ਨਿਕਲਦਾ ਹੈ, ਹੈ ਨਾ, ਭਰਾ, ਹੈ ਨਾ। ਸ਼ਰੀਕ ਐਂ ਲੱਗਦਾ ਨਹੀਂ ਵੀ ਜਿੱਦਾਂ ਆਰੀ ਜਿਹੀ ਵਾਂਗੂ ਚੀਰ ਦਿੱਤੀ ਗਈ ਕੋਈ ਚੀਜ਼, ਸ਼ਰੀਕ, ਹੈ ਨਾ। ਉਹ ਸ਼ਰੀਕ ਕਦੋਂ ਬਣ ਜਾਂਦਾ ਆ, ਹੈ ਨਾ? ਤੇ ਜਦੋਂ ਸ਼ਰੀਕ ਬਣ ਜਾਂਦਾ, ਫਿਰ ਉਹ ਨਾ ਉਹ ਸਾਰਾ ਬਚਪਨਾ ਸਭ ਕੁਛ ਭੁੱਲ ਜਾਂਦਾ ਆ ਕਿ ਅਸੀਂ ਕਿੱਦਾਂ ਇਕੱਠੇ ਸੀਗੇ ਤੇ ਅਸੀਂ ਕਿੱਦਾਂ ਮਤਲਬ ਕਿ ਸਾਡਾ ਬਚਪਨਾ, ਸਾਡੇ ਮਾਂ ਪਿਓ ਨੇ ਸਾਨੂੰ ਕਿੱਦਾਂ ਕੀਤਾ, ਕਿੱਦਾਂ ਪੜ੍ਹਾਇਆ ਲਿਖਾਇਆ, ਕੀ ਕੁਛ ਸਾਡੇ ਵਾਸਤੇ ਕੀਤਾ ਹੈ, ਤੇ ਅਸੀਂ ਸ਼ਰੀਕ ਕਦੋਂ ਬਣ ਗਏ? ਕੌਣ ਤੁਹਾਡੀ ਲਾਈਫ ਦੇ ਵਿੱਚ ਆਇਆ ਜਾਂ ਕੀ ਹੋਇਆ ਤੁਹਾਨੂੰ ਜਾਂ ਕੀ ਕੀ ਚੀਜ਼ਾਂ ਐਡ ਹੋਈਆਂ ਤੁਹਾਡੇ ਵਿੱਚ ਤੇ ਤੁਸੀਂ ਭਰਾ ਤੋਂ ਸ਼ਰੀਕ ਬਣ ਗਏ? ਹਾਂਜੀ, ਮੈਨੂੰ ਸਮਝ ਨਹੀਂ ਆਈ ਹੈਗੀ, ਹੈ ਨਾ। ਵੀ ਜੇ ਤੁਹਾਨੂੰ ਇਸ ਗੱਲ ਦਾ ਕੋਈ ਪਤਾ ਹੋਵੇ, ਸਮਝ ਹੋਵੇ, ਤੇ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰਿਓ ਕਿ ਵੀ ਕੀ ਕੀ ਗੱਲਾਂ ਕਰਕੇ ਭਰਾ ਤੋਂ ਸ਼ਰੀਕ ਬਣ ਜਾਂਦੇ ਨੇ। ਹੈਂ ਜੀ, ਇੱਕ ਤਾਂ ਹੁੰਦੀ ਕਿਸੇ ਨੇ ਜ਼ਮੀਨ ਜਾਇਦਾਦ ਪਿੱਛੇ, ਹੈ ਨਾ, ਅੱਜ ਕੱਲ੍ਹ ਤਾਂ ਭਰਾ ਭਰਾ ਦਾ ਵੈਰੀ, ਪਰ ਉਹ ਬਣਦਾ ਕਦੋਂ ਆ, ਉਹ ਕਿਹੜੀ ਗੱਲ ਪਿੱਛੇ ਬਣਦਾ ਆ? ਆਪਣੀ ਦੌੜ ਲੱਗੀ ਹੋਈ ਆ ਕਿ ਜੋ ਹੋ ਜਾਵੇ ਮੇਰੇ ਕੋਲ ਹੀ ਹੋ ਜਾਵੇ, ਇੱਕ ਤਾਂ ਇਹ ਚੀਜ਼ ਆ, ਹੈ ਨਾ। ਤੇ ਜੇ ਤੁਸੀਂ ਖਾਂਦੇ ਪੀਂਦੇ ਵੀ ਆਪਣਾ ਆ, ਕਮਾਉਂਦੇ ਵੀ ਆਪਣਾ ਹੋ, ਹਰ ਮੂਮੈਂਟ ਤੁਹਾਡੀ ਆਪਣੀ ਹੈ, ਤੁਹਾਡੇ ਖਰਚੇ ਆਪਣੇ ਨੇ, ਤੁਹਾਡੀ ਇਨਵੈਸਟਮੈਂਟ ਆਪਣੀ ਹੈ, ਤੁਹਾਡੀ ਇਨਕਮ ਆਪਣੀ ਹੈ, ਤੁਸੀਂ ਅਲੱਗ ਖਾ ਰਹੇ ਹੋ, ਤੁਸੀਂ ਦੂਜਾ ਅਲੱਗ ਖਾ ਰਿਹਾ, ਫਿਰ ਨਹੀਂ ਸਮਝ ਤੋਂ ਬਾਹਰ ਵੀ ਤੁਹਾਡੇ 'ਚ ਸ਼ਰੀਕੇਬਾਜ਼ੀ ਕਿਉਂ ਆਉਂਦੀ ਹੈ? ਜੈਲਸ, ਫਲਾਣਾ ਉੱਥੇ ਆ ਤੇ ਮੈਂ ਇੱਥੇ ਕਿਉਂ ਆ, ਹੈ ਨਾ। ਹਾਲਾਂਕਿ ਭਾਵੇਂ ਉੱਥੇ ਉਹ ਖੁਦ ਕਮਾ ਕੇ ਵੱਧ ਕਮਾ ਰਿਹਾ ਹੋਵੇ, ਬਟ ਉਹਦੇ ਮਨ 'ਚ ਭੁਲੇਖਾ ਹੈ। ਸੋ ਭਰਾ ਤੋਂ ਸ਼ਰੀਕ ਦਾ ਜਿਹੜਾ ਸਫ਼ਰ ਆ, ਉਹ ਕਿੱਦਾਂ ਬਣਦਾ ਆ, ਸਮਝ ਤੋਂ ਕਹਾਣੀ ਬਾਹਰ ਆ। ਤੁਹਾਨੂੰ ਪਤਾ ਲੱਗੇ, ਤੁਹਾਡੇ ਮਨ 'ਚ ਕੋਈ ਚੱਲਦਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਪਲੀਜ਼। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you ਜੀ ਵੇਖਣ ਵਾਸਤੇ, ਵਾਚ।